ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਪ੍ਰੀਤ ਕੌਰ ਸਰੋਆ। ਮੇਰਾ ਇਖ਼ਲਾਕ ਚੈਨਲ ਤੇ ਮੈਂ ਆਪ ਸਭ ਦਾ ਸਵਾਗਤ ਕਰਦੀ ਹਾਂ ਜੀ। ਅੱਜ ਮੈਂ ਆਪ ਸਭ ਦੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਜਿਸ ਕਵਿਤਾ ਦਾ ਸਿਰਲੇਖ ਹੋਏਗਾ ਜ਼ਿੰਮੇਵਾਰੀ। ਅਸੀਂ ਸਾਰੇ ਹੀ ਅੱਜ ਦੇ ਯੁੱਗ ਦੇ ਵਿੱਚ ਜ਼ਿੰਮੇਵਾਰੀਆਂ ਨਿਭਾ ਰਹੇ ਹਾਂ ਤੇ ਕੁਝ ਨਿਭਾਉਂਦੇ ਨਿਭਾਉਂਦੇ ਉਹਨਾਂ ਨੂੰ ਕੁੱਬੇ ਵੀ ਹੋ ਗਏ ਨੇ। ਸੋ ਇਹ ਕਵਿਤਾ ਦੀਆਂ ਮੈਂ ਸਤਰਾਂ ਆਪ ਸਭ ਦੇ ਨਾਲ ਸਾਂਝੀਆਂ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਪਸੰਦ ਕਰੋਗੇ, ਪ੍ਰਵਾਨ ਕਰੋਗੇ ਤੇ ਆਪਣੀ ਜ਼ਿੰਦਗੀ ਦੇ ਨਾਲ ਇਹਨਾਂ ਨੂੰ ਢੁਕਦੀਆਂ ਹੋਈਆਂ ਮਹਿਸੂਸ ਕਰੋਗੇ। ਬਚਪਨ ਵਾਲੀ ਰੂਹ ਨੂੰ ਛੱਡ, ਬਚਪਨ ਵਾਲੀ ਰੂਹ ਨੂੰ ਛੱਡ, ਜ਼ਿੰਦਗੀ ਜਦ ਪੈਰ ਜਵਾਨੀ ਪਾਉਂਦੀ ਏ, ਉਦੋਂ ਅਲਾਰਮ ਕੰਮ ਨਹੀਂ ਆਉਂਦੇ, ਜ਼ਿੰਮੇਵਾਰੀ ਆਪ ਆਣ ਜਗਾਉਂਦੀ ਏ। ਉਦੋਂ ਅਲਾਰਮ ਕੰਮ ਨਹੀਂ ਆਉਂਦੇ, ਜ਼ਿੰਮੇਵਾਰੀ ਆਪ ਆਣ ਜਗਾਉਂਦੀ ਏ। ਗੂੜ੍ਹੀ ਨੀਂਦਰ ਸੌਣਾ ਕਿਹਨੂੰ ਭਾਉਂਦਾ ਨਹੀਂ? ਟੈਨਸ਼ਨਾਂ ਤੋਂ ਛੁਟਕਾਰਾ ਕੌਣ ਪਾਉਣਾ ਚਾਹੁੰਦਾ ਨਹੀਂ? ਸੁਪਨੇ ਤੇ ਜਜ਼ਬਾਤ ਸਭ ਇੱਕ ਪਾਸੇ ਰੱਖ, ਇੱਕ ਘੰਟੀ ਆਪ ਆਣ ਜਗਾਉਂਦੀ ਏ। ਉਦੋਂ ਅਲਾਰਮ ਕੰਮ ਨਹੀਂ ਆਉਂਦੇ, ਜ਼ਿੰਮੇਵਾਰੀ ਆਪ ਆਣ ਜਗਾਉਂਦੀ ਏ। ਉਦੋਂ ਅਲਾਰਮ ਕੰਮ ਨਹੀਂ ਆਉਂਦੇ, ਜ਼ਿੰਮੇਵਾਰੀ ਆਪ ਆਣ ਜਗਾਉਂਦੀ ਏ। ਮੈਂ ਸੁਪਨੇ ਸਾਰੀ ਰਾਤ ਦੇਖੇ, ਵੱਖ-ਵੱਖ ਰੰਗਾਂ ਦੇ ਖਿਆਲ ਦੇਖੇ। ਮੈਂ ਸੁਪਨੇ ਸਾਰੀ ਰਾਤ ਦੇਖੇ, ਵੱਖ-ਵੱਖ ਰੰਗਾਂ ਦੇ ਖਿਆਲ ਦੇਖੇ। ਜਦੋਂ ਸੂਰਜ ਆਵੇ ਖੋਲ੍ਹ ਕੇ ਅੱਖਾਂ, ਫਿਰ ਦੌੜ ਸਾਰਾ ਦਿਨ ਲਾਉਂਦੀ ਏ। ਉਦੋਂ ਅਲਾਰਮ ਕੰਮ ਨਹੀਂ ਆਉਂਦੇ, ਜ਼ਿੰਮੇਵਾਰੀ ਆਪ ਆਣ ਜਗਾਉਂਦੀ ਏ। ਉਦੋਂ ਅਲਾਰਮ ਕੰਮ ਨਹੀਂ ਆਉਂਦੇ, ਜ਼ਿੰਮੇਵਾਰੀ ਆਪ ਆਣ ਜਗਾਉਂਦੀ ਏ। ਧੰਨਵਾਦ ਜੀ।